ਆ ਦੇਖੋ ਸਾਡੇ ਪੀਰ ਸਾੰਧੀ ਜੀ ਦਾ ਉਹ ਵੀ ਇਥੇ ਲੱਗੀ ہوئی ਆ ਫਲੇਮ ਟਾਵਰੀ ਵਿਖੇ ਲੇਕਿਨ ਹੁਣ ਆ ਤੀਆ ਕਾਰਪੋਰੇਸ਼ਨ ਨੇ ਮੂਰਤੀ ਦੀ ਜਗਾ ਵਿੱਚ پارک ਆ ਬਾਹਰ ਦੇਖੋ ਕਿਵੇਂ ਲੈਟਰਿੰਗਾਂ ਪਈਆਂ ਨੇ ਕਿਵੇਂ ਘਾ ਪਿਆ ਗੰਦ ਪਿਆ ਔਰ ਅੱਜ ਕਿਉਂਕਿ ਅੱਜ ਸ਼ਿਵੀਰ ਜੀਵੰਦੀ ਜੀ ਜਿਹੜੇ ਭਾਰਤ ਰਤਨ ਸੀ ਪ੍ਰਧਾਨ ਮੰਤਰੀ ਸੀ ਦੇਸ਼ ਦੇ ਔਰ ਜੰਗ ਬਲੰਦ ਸੀ ਲੇਕਿਨ ਆ ਦੇਖੋ ਕਿੰਨੀ ਗੰਦਗੀ ਆ ਹੁਣ ਆਪਾਂ ਅੰਦਰ ਜਾਣ ਦੀ ਜਮਾਂ ਨੇ ਕੋਈ ਨਾ ਮੂਰਤੀ ਆ ਅਜੇ ਕੋਈ ਕਾਲਾ ਲੱਗਿਆ ਨਹੀਂ ਓ ਯਾਰ ਇਹਦਾ ਤਾਲਾ ਲੱਗਿਆ ਯਾਰ ਆ ਦੇਖੋ ਤਾਲਾ ਲੱਗਿਆ ਸੀ ਇਹ ਦੇਖੋ ਇਹ ਦੇਖੋ ਆ ਜੀ ਆ ਤਾਲਾ ਲੱਗਿਆ ਹੋਇਆ ਮੈਂ ਰਾਜਾ ਵੜਿੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਵੀ ਤੁਹਾਨੂੰ ਮੈਂਬਰ ਪਾਰਲੀਮੈਂਟਲ ਓਕਰ ਬਣਾ ਬਣਾਤਾ ਵਾ ਲੇਕਿਨ ਸਾਡੇ ਭਾਰਤ ਰਤਨ ਅਜੀਵ ਗਾਂਧੀ ਜੀ ਦੇ ਤੁਸੀਂ ਕਦੇ ਇੱਥੇ ਆਇਓ ਦਰਸ਼ਨ ਕਰਨ ਆਇਓ ਮਤਾੜੇ ਕਣ ਆਇਓ ਕਦੇ ਨਮਸਕਾਰ ਕਰਨ ਆਇਓ ਨਹੀਂ ਪਰ ਤੁਹਾਡਾ ਇਹ ਫਰਜ਼ ਨਹੀਂ ਬਣਦਾ ਮੈਂਬਰ ਪਾਰਲੀਮੈਂਟ ਬਤੌਰ ਖਦੋਰ ਜ਼ਿਲ੍ਹਾ ਪ੍ਰਧਾਨ ਸੰਜੀਤ ਤਲਵੜ ਕਿੱਥੇ ਆ ਆ ਤਾਲਾ ਲੱਗਿਆ ਹੋਇਆ ਅਸੀਂ ਤਾਂ ਪਹੁੰਚ ਗਏ ਆਂ ਕਰੀਬ 9:30 9:10 ਹੋ ਗਏ ਆ ਲੇਕਿਨ ਆ ਦੇਖੋ ਸ਼੍ਰੀ ਹਰਜੀਵ ਗਾਂਧੀ ਜੀ ਜਨਮ ਦੇ 20 ਅਗਸਤ 1944 ਦੀਦੀ ਦੇ 22 ਮਈ 1999 ਲੇਕਿਨ ਹੁਣ ਅਸੀਂ ਕੀ ਕਰੀਏ ਅਸੀਂ ਸ਼ਰਧਾ ਦੇ ਫੁੱਲ ਪੇਂਡ ਕਰਨੇ ਆ ਜਨਮ ਦੇ ਜਿਹੜੇ ਸਾਡੇ ਹਰਜੀਵ ਗਾਂਧੀ ਜੀ ਨੇ ਸ਼ਹੀਦ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਆ ਨਾ ਕਿ ਇੱਕ ਪਾਰਟੀ ਲਈ ਕਿਉਂਕਿ ਨੌਜਵਾਨ ਸੀ ਨੌਜਵਾਨ ਨੌਜਵਾਨੀ ਦੇ ਵਿੱਚ ਹੀ ਇਹ ਛੀਂਦ ਹੋ ਗਏ ਕਬੇ ਭਾਰਤ ਰਤਨ ਸੀ بڑے ਲਿਖੇ ਸੀ ਤੇ ਜਿਹੜੀ ਸਾਡੇ ਪੰਜਾਬ ਨੂੰ ਦੇਣ ਸੀ ਜਾਂ ਭਾਰਤ ਨੂੰ ਦੇਣ ਸੀ ਪੰਚਾਇਤੀ ਰਾਜ ਐਕਟ ਲਿਆਂਦਾ ਉਸ ਤੋਂ ਬਾਅਦ ਰੇਲ ਕੋਚ ਫੈਕਟਰੀ ਬਣਾਈ ਕਪੂਰਦਲਾ ਔਰ ਕੰਪਿਊਟਰ ਦਾ ਜੋਗ ਲਿਆਂਦਾ ਇਹਨਾਂ ਨੇ ਲੇਕਿਨ ਮੈਨੂੰ ਇਹ ਹੈਰਾਨੀ ਹੋ ਰਹੀ ਆ ਇੱਕ ਮਹਾਨ ਸ਼ਖਸੀਅਤ ਭਾਰਤ ਰਤਨ ਦੇ ਦੇ ਪ੍ਰਧਾਨ ਮੰਤਰੀ ਸਰਗਵਾਸੀ ਸ਼ਹੀਦ ਅਜੀਬਾਂਦੀ ਜੀ ਲੇਕਿਨ ਇਹਦੇ ਤਾਲਾ ਲੱਗਿਆ ਆ ਹੁਣ ਅਸੀਂ ਕਿੱਦਾਂ ਜਾਈਏ ਦੱਸੋ ਜੀ ਮਾਨਸਾ ਦੇਖੋ ਸੁਣਦੇ ਤੁਸੀਂ ਗੱਲ ਹੈ ਕਿ ਇੱਕ ਰੋਜ਼ ਆ ਜੀ ਜਨਮ ਦਿਨ ਆ ਅਸੀਂ ਜਨਮ ਦਿਹਾੜੇ ਤੇ ਸ਼ਰਦਾ ਦੇ ਫੁੱਲ ਜਿਹੜੇ ਆ ਪੇਟ ਕਰਨ ਆਏ ਆ ਉਹਨਾਂ ਨੂੰ ਪੇਟ ਕਰਨ ਆਏ ਆ ਔਰ ਮੈਂ ਇੱਥੇ ਜਿਹੜਾ ਸਾਡੇ ਲੁਧਿਆਣੇ ਦਾ ਐਮਪੀ ਬਿੱਟੂ ਐ ਨਹੀਂ ਐਮਪੀ ਇੱਥੇ ਜਿਹੜੇ ਸਾਡੇ ਇੱਥੇ ਦੇ ਐਮਪੀ ਐ ਰਾਜਾ ਬੜਿੰਗ ਜੀ ਮੈਂ ਹੋਰਾਂ ਨੂੰ ਵੀ ਕਹਿਣਾ ਚਾਹਨਾ ਕਿ ਜੇ ਤੁਸੀਂ ਅੱਜ ਐਮਪੀ ਬਣੇ ਹੋ ਕਾਂਗਰਸ ਦੇ ਤਾਂ ਇਹ ਸਾਡੇ ਇਹਨਾਂ ਦੇ ਅੰਦਰ ਜਿਹੜੇ ਜੀਵ ਗਾਂਧੀ ਹੈ ਇਹਨਾਂ ਦੀ ਜ਼ੋਰਤ ਬਣਿਆ ਕਿਉਂਕਿ ਇਹਨਾਂ ਨੇ ਜਵਾਨੀ ਦੇ ਵਿੱਚ ਹੀ ਆਪਣੀ ਸ਼ਹਾਦਤ ਦਿੱਤੀ ਜਵਾਨੀ ਦੇ ਵਿੱਚ ਹੀ ਸ਼ਹੀਦ ਹੋ ਗਏ ਲੇਕਿਨ ਅੱਜ ਬੜੇ ਅਫਸੋਸ ਦੀ ਗੱਲ ਹੈ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੋਵੇ ਔਰ ਉੱਥੇ ਤਾ ਲੱਗਿਆ ਹੋਵੇ ਉਹ ਤਾੜਾ ਲੱਗਿਆ ਹੋਵੇ ਔਰ ਇੱਕ ਹੋਰ ਬੜੀ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਰਜੀਵ ਗਾਂਧੀ ਜੀ ਨੂੰ ਉਹਨਾਂ ਨੂੰ ਸ਼ੀਸ਼ੇ ਦੇ ਵਿੱਚ ਲਾਇਆ ਹੋਇਆ ਆ ਤਾਂ ਕਿ ਜਿਹੜੀ ਅਸੀਂ ਉਹਨਾਂ ਦੇ ਪਿਤ ਮਹਾਲ ਤੇ ਅੱਜ ਉਹਨਾਂ ਦੀ ਇੱਕ ਫੁੱਲ ਬੇੜ ਕਰਨ ਆਣੇ ਆਏ ਸੀਗੇ ਲੇਕਿਨ ਇੱਥੇ ਦੀ ਜਿਹੜੀ ਕਾਰਨ ਦਵਾਦ ਨਹੀਂ ਕਰਨਾ ਪੈ ਰਿਹਾ ਤੁਹਾਨੂੰ ਦਵਾਦ ਨਹੀਂ ਕਰਨਾ ਪੈ ਰਿਹਾ ਖੜ ਕੇ ਜਿਹੜੇ ਸ਼ਰਦਾ ਦੇ ਫੁੱਲ ਪੇੜ ਕਰਨੇ ਪੈ ਰਹੇ ਨੇ ਔਰ ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜੀ ਕਾਰਪੋਰੇਸ਼ਨ ਹੈ ਜਿਹੜੀ ਕਾਰਪੋਰੇਸ਼ਨ ਜਿਹੜੀ ਸੁੱਤੀ ਪਈ ਹੈ ਕਾਰਪੋਰੇਸ਼ਨ ਨੂੰ ਪਤਾ ਨਹੀਂ ਕਿ ਸਾਡੇ ਬਿੱਟੂ ਜੀ ਜਿਹੜੇ ਐਮਪੀ ਰਾਜਾ ਬਰਿੰਗ ਜੀ ਹੈ ਰਾਜਾ ਬਰਿੰਗ ਜੀ ਜਿਹੜੇ ਆ ਉਹਨਾਂ ਨੂੰ ਕਮ ਸੇ ਕਮ ਸੋਚਣਾ ਚਾਹੀਦਾ ਸੀਗਾ ਜਿਹੜੀ ਇੱਥੇ ਦੀ ਜ਼ਿਲ੍ਹਾ ਕਾਈ ਹੈ ਜ਼ਿਲ੍ਹੇ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ ਵਰਕਰ ਨੇ ਅੱਜ ਉਹ ਕਿੱਥੇ ਨੇ ਅੱਜ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਜਦ ਕਿ ਅੱਜ ਸਵੇਰੇ ਤੋਂ ਇੱਥੇ ਤਿਆਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ ਇੱਥੇ ਫੁੱਲ ਮੈਣਾ ਹੋਣੀਆਂ ਚਾਹੀਦੀਆਂ ਸੀਗਾ ਆਹ ਤਾਲਾ ਮਨ ਸਾਹਮਣੇ ਦਿਖਾਇਆ ਇਹ ਖੁੱਡਿਆ ਗੰਦ ਪਿਆ ਆ ਗੰਦ ਪਿਆ ਹੋਇਆ ਆ ਦੇਖੋ ਮੈਂ ਹੋਰ ਮੈਂ ਹੋਰ ਗੱਲ ਕਹਿਣਾ ਚਾਹੁੰਨਾ ਵਾ ਜਿੰਨਾਂ ਨੂੰ ਆਪਾਂ ਲੁਧਿਆਣੇ ਵਿੱਚ ਸ਼ਾਮਲ ਕਰੀ ਜਨੇ ਆਓ ਜੀ ਕਾਂਗਰਸ ਪਾਰਟੀ ਚ ਆਓ ਕਾਂਗਰਸ ਪਾਰਟੀ ਜੋ ਉਹਨਾਂ اڈੋਲ ਜੀ ਬਾਰੇ ਪਤਾ ਕੋਈ ਨਹੀਂ ਹੈਗਾ ਜਿਹੇ ਸਾਹਬ ਦਾ ਐਮਐਲਏ ਦੋਵਾਂ ਨੂੰ ਲਿਆ ਆਪਾਂ ਕਾਂਗਰਸ ਪਾਰਟੀ ਵਿੱਚ ਹਾਂਜੀ ਲੋਕ ਇੰਸਾਪਾੜ ਮਰਜ਼ੀ ਕਰਿਆ ਇੱਥੇ ਆ ਕੇ ਸਰਦਾ ਫੁੱਲ ਪੈਂਟ ਕਰੋ ਕਾਂਗਰਸ ਦੇ ਡੋਲ ਜੀ ਨੂੰ ਮੰਨੋ ਆ ਕੇ ਲੇਕਿਨ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਮੈਂ ਕਹਿੰਦਾ ਕਾਰਪੋਰੇਸ਼ਨ ਦੇਖੋ ਸੁੱਤੀ ਪਈ ਐ ਤਾਲਾ ਬੰਦ ਐ ਕਾਰਪੋਰੇਸ਼ਨ ਨੂੰ ਇਹ ਨਹੀਂ ਪਤਾ ਕਿ ਇਹ ਉਹ ਜੀਵ ਗਾਂਧੀ ਜੀ ਐ ਇਹ ਉਹ ਇੰਦਰਾ ਗਾਂਧੀ ਦੇ ਪਰਿਵਾਰ ਚੋਂ ਐ ਉਹ ਸ਼ੀਦਾ ਦੇ ਵਿੱਚੋਂ ਐ ਜਿਨ੍ਹਾਂ ਨੇ ਆਪਣਾ ਬਲੀਦਾਨ ਦਾ ਦੇ ਦਿੱਤਾ ਆਪਣਾ ਬਲੀਦਾਨ ਦੇ ਕੇ ਅਸੀਂ ਮੂਰਤੀ ਨੂੰ ਕਿਵੇਂ ਦੂਰ ਹੋ ਦੂਰੋ ਸਰਦਾ ਤਾਂ ਫੁੱਲ ਪੈਂਟ ਕਰਨਾ ਬੜੀ ਬੜੀ ਅਰਸਤ ਦੀ ਗੱਲ ਐ ਕਿ ਜਿਹੜਾ ਇਹ ਬਾਹਰ ਤੜਾ ਲੱਗਿਆ ਔਰ ਕਾਰਪੇਸ਼ਨ ਦੇ ਜਿੰਨੇ ਵੀ ਹੱਕਾਰੇ ਜਿਹੜਾ ਕਾਰਪੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਹੋਰ ਕਰਨਾ ਚਾਹਨਾ ਸਾਡੇ ਇਸ ਹਲਕੇ ਦੇ ਸਾਬਕਾ ਮੰਤਰੀ ਸਾਬਕਾ ਵਿਧਾਇਕ ਸ਼੍ਰੀ ਰਕੇਸ਼ ਪਾਂਡੇ ਜੀ 6-7 ਵਾਰ ਬਣ ਚੁੱਕੇ ਆ ਉਹ ਕਿਉਂ ਨਹੀਂ ਤਾਲਾ ਖਲਾ ਰਹੇ ਉਹ ਵੀ ਛੇ ਪਰਿਵਾਰ ਚੋਂ ਨੇ ਉਹ ਵੀ ਛੇ ਪਰਿਵਾਰ ਦੇ ਐਮ ਐਲ ਏ ਰਹਿ ਚੁੱਕੇ ਰਕੇਸ਼ ਪਾਂਡੇ ਜੀ ਉਹ ਕਿਉਂ ਨਹੀਂ ਜਾਗ ਰਹੇ ਤੁਸੀਂ ਵੀ ਇੱਕ ਛਿੱਦੀ ਪਰਿਵਾਰ ਚੋਂ ਹੋ ਐਵੇਂ ਕਿਛੇ ਦੂ ਪਰਿਵਾਰ ਤੋਂ ਆ ਜਿਹੜੇ ਰਕੇਸ਼ ਪਾਂਡੇ ਜਿਹਨੇ ਭਾਲਤ ਸਾਹਿਬ ਸੀਗੇ ਉਹ ਵੀ ਸ਼ਹੀਦ ਹੋਏ ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹਣਾ ਜਿਹੜੇ 5 6 ਵਾਰੀ ਐਮਐਲਏ ਬਣ ਚੁੱਕੇ ਆ ਰਕੇਸ਼ ਪਾਂਡੇ ਜੀ ਕਮ ਸੇ ਕਮ ਤੁਹਾਡਾ ਦਾ ਏਰੀਆ ਲੱਗਦਾ ਤੁਹਾਡਾ ਏਰੀਆ ਤੁਹਾਡਾ ਨੌਰਤਾ ਉਹਨੂੰ ਕਈ ਦਿ ਸੇ ਤੇ ਸਵਾਈ ਕਰਾਣੀ ਬਾਜੀ ਇੱਕ ਗੱਲ ਹੋਰ ਆ ਜਿਹੜੇ ਕਾਉਂਸਲਰ ਬਣ ਦੀ ਇੱਛਾ ਜਿਹਨੇ ਚਾਹ ਜਿਹੜੇ ਬਣ ਚੁੱਕੇ ਨੇ ਉਹ ਕਿੱਥੇ ਨੇ ਉਹਦਾ ਮਾਰ ਸਾਹਿਬ ਤੇ ਆ ਨਹੀਂ ਨਹੀਂ ਹੈਗਾ ਅੱਜ ਦੇਖੋ ਇਓ ਸਗੀयतਾ ਜਿਹੜਾ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਿਹੜਾ ਨੇ 47 ਸਾਲ ਦੇ ਨਾਮ ਵਿੱਚ ਛਿੱਧੀ ਪ੍ਰਾਪਤ ਕਰ ਲਈ ਆ ਅੱਜ ਅਸੀਂ ਕੰਪਿਊਟਰ ਚਲਾ ਰਹੇ ਆ ਆਪਣੀਆਂ ਚਲਾ ਰਹੇ ਆ ਤਾਂ ਸ਼੍ਰੀ ਰਜੀਵ ਗਾਂਧੀ ਜੀ ਦੀ ਦੇਣ ਹੈ ਜਿਹੜੇ ਜ਼ਮੀਦ ਹੋ ਗਏ ਆ ਤਾਲਾ ਲਾਇਆ ਹੋਇਆ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਚਾਹੁੰਦਾ ਇਹ ਖੋਲ ਦੇ ਨਹੀਂ ਪਏ ਪਿਛਲੀ ਵਾਰ ਵੀ ਅਸੀਂ ਆਏ ਸੀ ਉਦੋਂ ਪਿਛਲੀ ਵਾਰ ਤਾਲਾ ਬੰਦ ਇਹ ਕੀ ਯਾਰ ਗੱਲ ਹੈ ਸਾਫ ਕਾਬਦਾ ਕਿੱਥੋਂ ਬਣੇ ਮੰਤਰੀ ਬਣ ਕੇ ਗਾਂਧੀ ਪਰਿਵਾਰ ਦੇ ਨਾਮ ਤੇ ਲੇਕਿਨ ਰਾਜਪੁਰੇ ਆ ਕੇ ਅਸੀਂ ਕਹਿ ਰਹੇ ਆ ਮੈਂ ਕਾਂਗਰਸ ਮੈਂ ਟਿਕਟ ਮਿਲਣ ਆਦ ਕੀਤੀ ਆ ਲੈ ਕੇ ਉਹਨੇ ਅਸੀਂ ਦਿੱਲੀ ਤੋਂ ਇੱਥੇ ਆ ਕੇ ਰਾਜਪੁਰੇ ਆ ਕੇ ਆਂਦੇ ਆ ਹੁਣ ਅਸੀਂ ਕੁਝ ਮਿੰਟਾਂ ਲਈ ਇੱਥੇ ਧਰਨਾ ਲਾਵਾਂਗੇ ਕਿਉਂਕਿ ਆ ਸਾਡਾ ਦੁੱਖ ਤਰਦ ਇਹ ਕਾਰਪੋਰੇਸ਼ਨ ਨੂੰ ਜਗਾਣ ਵਾਸਤੇ ਨਹੀਂ ਜਿਹੜਾ ਸਾਡੇ ਸੁੱਤੀ ਪਈ ਹੈ ਕਾਂਗਰਸ ਦੇ ਸਾਫ ਕਾ ਮੰਤਰੀ ਨੇ ਸਾਫ ਕਾ ਬਧਾਇਕ ਨੇ ਸਾਫ ਕਾ ਕਾਉਂਸਲਰ ਨੇ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਮੈਸੇਜ ਦੇ ਰਹੇ ਆ ਵੀ ਇੱਥੇ ਆਓ ਛਰਦਾਰ ਫੁੱਲ ਭੇਂਟ ਕਰੋ ਹਾਂ ਇਹ ਨਾ ਸੁਪਰੇ ਲਈ ਜਾਓ ਇੱਥੇ ਇੱਥੇ ਹਾਂ ਅੱਜਾ ਤੋਂ ਤੇ ਹਣਾਵਾ ਕਾਂਗਰਸ ਜਾਣਾ ਜੰਨੇ ਸਾਹਿਬ 2 ਲੱਖ ਤੇ ਜਿੱਤੇ ਨੇ ਰਾਜਾ ਬੜਿੰਗੀ ਜੀ ਜਿੱਤੇ ਨੇ ਅੱਜ ਹਾਲ ਦੇਖੋ ਅੱਜ ਹਾਲ ਦੇਖੋ ਕੀ ਹੈ ਇੱਥੇ ਜਿਹੜਾ ਨੇ ਆਪਣੇ ਦੇਸ਼ ਵਾਸਤੇ ਕੁਰਬਾਨੀ ਦੇ ਦਿੱਤੀ ਆ ਆਪਣਾ ਬਲੀਦਾਨ ਦਿੱਤਾ ਆਬ ਇਹਨਾਂ ਦੇ ਪਰਿਵਾਰ ਤੱਕ ਸ਼ਹੀਦ ਹੋ ਗਏ ਲੇਕਿਨ ਇੱਕ ਜਿਹੜੀ ਸਰਕਾਰ ਹੈ ਕਾਂਗਰਸ ਦੇ ਲੋਕ ਨੇ ਵਰਕਰ ਨੇ ਐਸੇ ਬਣਾਉਣ ਚ ਲੱਗੇ ਹੋਏ ਨੇ ਗਾਂਧੀ ਜੀ ਅਮਰ ਰਹੇ ਜੀ ਗਾਂਧੀ ਜੀ ਜੀ ਅਮਰ ਰਹੇ ਰਹ ਅਮਰ ਰਹ ਜੀਵਨ ਗਾਂਧੀ ਦੀ ਸੋਚ ਤੇ ਪੈਰਾ ਦਿਆਂ ਦੇ ਠੋਕੇ ਜਤੀਬ ਗਾਂਧੀ ਦੀ ਸੋਚ ਤੇ ਤਾਲਾ ਖੋਲ ਦੋ ਪ੍ਰਸ਼ਾਸ਼ਕ ਜੀ ਤਾਲਾ ਖੋਲ ਦੋ ਕੋਈ ਸ਼ਰਮ ਕਰ ਲੋ ਪ੍ਰਸ਼ਾਸ਼ਕ ਜੀਵਨ ਗਾਂਧੀ ਦੀ ਸੋਚ ਤੇ ਪੈਰਾ ਦਿਆਂ ਦੇ ਠੋਕੇ ਔਰ ਇੱਥੇ ਅਸੀਂ ਕਾਰਪੋਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਤੁਸੀਂ ਅਰਜੀਵ ਗਾਂਧੀ ਦਾ ਜਿਹੜਾ ਸਟੈਚੂ ਲਗਾਇਆ ਉਹਨੂੰ ਤੁਸੀਂ ਪਿੰਜਰੇ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਆ ਕਿਉਂ ਉਹ ਦੇਸ਼ ਵਾਸਤੇ ਜਹੀਰ ਹੋਇਆ ਉਹਨਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ لیکن بڑی افسوس دی گل ہے کہ ਜਿਹੜੀ ਕਾਰਪੋਰੇਸ਼ਨ ਹੈ ਉਹਨੇ ਸਾਡੇ ਅਰਜੀਵ ਗਾਂਧੀ ਜਿਹੜੇ ਕਿ ਉਹ ਜਹੀਦ ਹੋਏ ਪਰਤ ਲੱਪਣ ਨੇ ਤੇ ਅੱਜ ਉਹਦਾ ਜ਼ਰੂਰ ਦੇਣਾ ਜ਼ਰੂਰ ਦੇਣ ਦੇ ਉੱਤੇ ਉਹਨਾਂ ਨੇ ਬੇਡ ਕਰਨਾ ਲੱਗਿਆ ਹੋਇਆ ਜਦ ਕਿ ਅਸੀਂ ਇੱਥੇ ਸ਼ਰਦਾ ਦੇ ਫੁੱਲ ਵੇਡ ਕਰਨਾ ਸੀ ਮੇਰੇ ਮਾਨ ਸਾਹਿਬ ਪੰਜਾਬ ਕਾਂਗਰਸ ਕਿੱਥੇ ਮਰ ਗਿਆ ਪੰਜਾਬ ਦੀ ਕਾਂਗਰਸ ਪੰਜਾਬ ਦੀ ਕਮੇਟੀ ਕਾਂਗਰਸ ਦੇ ਵਰਕਰ ਪੁੱਛਣਾ ਚਾਹਨਾ ਅੱਜ ਕਿੱਥੇ ਆ ਤੁਸੀਂ ਆ ਤੇਰਾ ਨਾ ਜਨਮ ਦਿਨ ਔਰ ਜਨਮ ਦਿਨ ਤੇ ਤਾਲਾ ਲੱਗਿਆ ਬੜੀ ਵੱਡੀ ਗੱਲ ਹੈ ਇਹ ਤੇ ਅੱਜ ਕਾਰਪੋਰੇਸ਼ਨ ਦਾ ਵੀ ਬਹੁਤ ਜਿਆਦਾ ਨਿੰਦਿਆ ਕਰਦੇ ਆ ਕਮਿਸ਼ਨਰ ਸਾਹਿਬ ਦੀ ਨਿੰਦਿਆ ਕਰਦੇ ਆ ਔਰ ਸਾਡੇ ਰਕੇਸ਼ ਪਾਂਡੇ ਜੀ ਜਿਹੜੇ 25 ਸਾਲ ਹੰਸ ਸਾਲ ਐਮ ਐਲ اے ਰਹੇ ਮੰਤਰੀ ਰਹੇ ਤੇ ਕੀ ਦੇਖ ਹੋਰਾਂ ਨੇ ਅੱਜ ਦੇਖੋ ਰਾਂ ਦੇ ਏਰੀਆ ਦੇ ਵਿੱਚ ਅਰਜੀਤ ਕਾਂਦੀ ਜੀ ਦਾ ਜਿਹੜਾ ਬੁੱਤ ਲੱਗਿਆ ਹੋਇਆ ਉਹ ਤੇ ਸਫਾਈ ਨਹੀਂ ਕੀਤੀ ਸਫਾਈ ਦੀ ਗੱਲ ਛੱਡੋ ਉਹ ਤਾਲਾ ਲੱਗਿਆ ਹੋਇਆ ਉਹ ਮੈਂ ਪੁੱਛਣਾ ਚਾਹੁੰਨਾ ਹੈ ਕਾਂਗਰਸੀਆ ਉਹ ਬੰਦੇ ਤੁਸੀਂ ਅੱਜ ਇਹ ਉਹ ਸ਼ਹੀਦ ਹੈ ਜਿਹਦੇ ਪਰਿਵਾਰ ਨੇ ਕਰਵਾ ਨਹੀਂ ਦਿੱਤੀ ਇਹਨਾਂ ਨਾਂ ਦੇ ਰੋਟੀਆਂ ਖਾ ਰਿਆ ਇਹਨਾਂ ਦੇ ਨਾਂ ਦੇ ਰੋਟੀਆਂ ਸੇਕਦੇ ਹੋ ਇਹਨਾਂ ਦੇ ਨਾਂ ਤੇ ਰੋਟੀਆਂ ਖਾ ਰਿਹਾ